ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਅੱਜ ਮੈਂ ਤੁਹਾਡੇ ਨਾਲ ਕੌੜਾ ਸੱਚ ਜ਼ਿੰਦਗੀ ਦਾ ਸੁਣਾਉਣ ਲੱਗੀ ਹਾਂ। ਕੌੜਾ ਜ਼ਰੂਰ ਆ ਪਰ ਸੱਚਾ। ਜਦੋਂ ਬੰਦੇ ਤੇ ਗਰੀਬੀ ਆ ਜਾਂਦੀ ਹੈ ਨਾ, ਤਾਂ ਕੋਈ ਹੱਥ ਨਹੀਂ ਮਿਲਾਉਂਦਾ, ਤੇ ਜਦੋਂ ਥੋੜ੍ਹੀ ਜਿਹੀ ਗੁੱਡੀ ਚੜ੍ਹ ਜਾਂਦੀ ਆ ਤੇ ਫੇਰ ਹਰ ਇੱਕ ਮਿਲਣਾ ਚਾਹੁੰਦਾ। ਥੋੜ੍ਹੀਆਂ ਦੋ ਕੁ ਲਾਈਨਾਂ ਉਹਦੇ ਤੇ ਕਹਿਣ ਲੱਗੀ ਹਾਂ, ਚੰਗੀਆਂ ਲੱਗੀਆਂ ਤਾਂ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ। ਵਕਤ ਬੰਦੇ ਨੂੰ ਜ਼ਿੰਦਗੀ ਦੇ ਕੁਝ ਰੂਲ ਸਿਖਾਉਂਦਾ ਏ। ਵਕਤ ਬੰਦੇ ਨੂੰ ਜ਼ਿੰਦਗੀ ਦੇ ਕੁਝ ਰੂਲ ਸਿਖਾਉਂਦਾ ਏ। ਜਦ ਚੜ੍ਹਦੀ ਏ ਗੁੱਡੀ ਹਰ ਕੋਈ ਮਿਲਣਾ ਚਾਹੁੰਦਾ ਏ। ਜਦ ਚੜ੍ਹਦੀ ਏ ਗੁੱਡੀ ਹਰ ਕੋਈ ਮਿਲਣਾ ਹੀ ਚਾਹੁੰਦਾ ਏ। ਜੇ ਆ ਜੇ ਹੰਕਾਰ ਬੰਦੇ ਨੂੰ, ਜੇ ਆ ਜੇ ਹੰਕਾਰ ਬੰਦੇ ਨੂੰ, ਵਕਤ ਝੱਟ ਪਲਟੀ ਲਾ ਜਾਵੇ। ਵਕਤ ਝੱਟ ਪਲਟੀ ਲਾ ਜਾਵੇ। ਰਾਜੇ ਬੰਦਿਆਂ ਕੋਲੋਂ ਵਕਤ ਇਹ ਭੀਖ ਮੰਗਾ ਜਾਵੇ। ਰਾਜੇ ਬੰਦਿਆਂ ਕੋਲੋਂ ਇਹ ਵਕਤ ਭੀਖ ਮੰਗਾ ਜਾਵੇ। ਕਿਉਂਕਿ ਵਕਤ ਕਿਸੇ ਦੇ ਪਿਓ ਦਾ ਨਹੀਂ ਕੋਈ ਬੰਨ੍ਹ ਕੇ ਬਹਿ ਜੂਗਾ। ਵਕਤ ਕਿਸੇ ਦੇ ਪਿਓ ਦਾ ਨਹੀਂ ਕੋਈ ਬੰਨ੍ਹ ਕੇ ਬਹਿ ਜੂਗਾ। ਮੈਂ ਮੈਂ ਕਰਨੀ ਛੱਡ ਦੇ, ਸਭ ਕੁਝ ਇੱਥੇ ਹੀ ਰਹਿ ਜੂਗਾ। ਮੈਂ ਮੈਂ ਕਰਨੀ ਛੱਡ ਦੇ, ਸਭ ਕੁਝ ਇੱਥੇ ਹੀ ਰਹਿ ਜੂਗਾ। ਕੀ ਵੱਡੇ ਕੀ ਛੋਟੇ, ਸਭ ਰੋਟੀ ਹੀ ਖਾਂਦੇ ਨੇ। ਕੀ ਵੱਡੇ ਕੀ ਛੋਟੇ, ਸਭ ਰੋਟੀ ਹੀ ਖਾਂਦੇ ਨੇ। ਦੁਨੀਆ ਉਤੋਂ ਸਕੰਦਰ ਖਾਲੀ ਹੱਥ ਹੀ ਜਾਂਦੇ ਨੇ। ਵੱਡੇ ਵੱਡੇ ਸਿਕੰਦਰ ਖਾਲੀ ਹੱਥ ਹੀ ਜਾਂਦੇ ਨੇ। video ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।